ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਪੁੱਤ ਨੇ ਕੈਨੇਡਾ ਤੋਂ ਪੰਜਾਬ ਆਉਣਾ ਸੀ ਤੇ ਪਰਿਵਾਰ ਨੇ ਲਾੜਾ ਬਣਾ ਪੁੱਤ ਨੂੰ ਵਿਆਹ ਕੇ ਲਿਆਉਣਾ ਸੀ, ਲੇਕਿਨ ਅਣਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਵਿਆਹ ਤੋਂ ਪਹਿਲਾਂ ਹੀ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਕੈਨੇਡਾ ਦੇ ਵਿੱਚ ਇੱਕ ਸੜਕ ਹਾਦਸੇ ਦੌਰਾਨ ਪੁੱਤ ਦੀ ਮੌਤ ਹੋ ਗਈ। ਖੰਨਾ ਦਾ ਨੌਜਵਾਨ vishawraj singh ਗਿੱਲ, ਜੋ ਕਿ ਕੈਨੇਡਾ ਦੇ ਸ਼ਹਿਰ ਕੈਲੇਡਨ ਦੇ ਵਿੱਚ 31 ਦਸੰਬਰ ਦੀ ਰਾਤ ਨੂੰ ਹਾਦਸੇ ਦਾ ਸ਼ਿਕਾਰ ਹੋ ਗਿਆ। ਵਿਸ਼ਵਰਾਜ ਦੀ ਮੌਤ ਦੇ ਕਾਰਨ ਉਸ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੋਗ ਵਿੱਚ ਬਦਲ ਗਿਆ। ਪਰਿਵਾਰ ਮੁਤਾਬਕ ਵਿਸ਼ਵਰਾਜ 2017 ਦੇ ਵਿੱਚ ਪੜ੍ਹਾਈ ਕਰਨ ਲਈ ਕੈਨੇਡਾ ਗਿਆ ਸੀ ਤੇ ਸ਼ਹਿਰ ਬਰੈਂਪਟਨ ਵਿੱਚ ਰਹਿ ਰਿਹਾ ਸੀ। ਉਸ ਦੀ ਮੰਗਣੀ ਕੈਨੇਡਾ ਦੀ ਹੀ ਇੱਕ ਲੜਕੀ ਨਾਲ ਹੋਈ ਸੀ, ਜੋ ਕਿ ਕੁਝ ਦਿਨ ਪਹਿਲਾਂ ਹੀ ਵਿਆਹ ਲਈ ਭਾਰਤ ਆਈ ਹੈ। ਕੁਝ ਦਿਨਾਂ ਤੱਕ ਵਿਸ਼ਵਰਾਜ ਨੇ ਵੀ ਘਰ ਆਉਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਭਾਣਾ ਵਾਪਰ ਗਿਆ। vishawraj singh ਦੀ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ। ਇਹ ਖਬਰ ਜਿਵੇਂ ਹੀ ਘਰ ਪਹੁੰਚੀ ਤਾਂ ਪਰਿਵਾਰ ਸਦਮੇ ਵਿੱਚ ਚਲਾ ਗਿਆ।
ਬੇਟਾ ਜੀ 2017 ਚ ਗਿਆ ਸੀਗਾ ਦਸੰਬਰ ਦੇ ਵਿੱਚ, ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ।
ਜੀ।
ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ PEI ਦੇ ਵਿੱਚ 2-3 ਸਾਲ ਉੱਥੇ PEI ਲਾਏ।
ਜੀ। ਜੀ।
ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, PR ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ 10 ਦਿਨ 'ਚ PR ਆਉਣ ਵਾਲੀ ਸੀਗੀ।
ਜੀ।
ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਨੂੰ 31 ਤਰੀਕ ਨੂੰ
ਜੀ। ਕਿਸ ਤਰ੍ਹਾਂ ਮਤਲਬ ਐਕਸੀਡੈਂਟ ਦਾ ਪਤਾ ਲੱਗਿਆ ਜੀ?
ਸਵੇਰੇ। ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ, ਸਕਿੱਡ ਕਰ ਗਈ, 2-3 ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ, ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ, ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ ਅਤੇ ਇਸ ਤਰ੍ਹਾਂ ਬਸ ਉਹਦੀ ਮੌਤ ਹੋ ਗਈ।
ਜੀ। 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 ਪਤਾ ਲੱਗਿਆ ਕੱਲ੍ਹ ਤੁਹਾਡੀ ਗੱਲ ਵੀ ਹੋ ਰਹੀ ਸੀ ਦਿਨ 'ਚ ਉਹਨਾਂ ਨਾਲ 4-5 ਘੰਟੇ ਪਹਿਲਾਂ।
ਹਾਂ, ਮੇਰੀ ਦਿਨ 'ਚ ਗੱਲ ਹੋਈ ਆ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਉਹ ਸਰ ਮੇਰੇ ਸਨ ਇਨ ਲਾਅ ਨੇ ਆਉਣਾ ਸੀਗਾ ਇੱਥੇ, ਅਤੇ ਮੈਂ ਕਿਹਾ ਤੂੰ ਘਰੇ ਆ, ਉਹਨਾਂ ਨੂੰ ਛੱਡ ਕੇ ਆਉਣਾ ਏਅਰਪੋਰਟ 'ਤੇ।
ਜੀ।
ਕਹਿੰਦਾ ਪਾਪਾ ਮੈਂ ਹੁਣੇ ਆਉਣਾ। ਆ ਗਿਆ, ਆ ਕੇ ਉਹ ਮੇਰੀ ਦੋਹਤੀ ਆ, ਉਹਦੇ ਨਾਲ ਫੋਟੋ ਫਾਟੋ ਖਿਚਾ ਕੇ ਮੈਨੂੰ ਫੋਟੋ ਪਾਤੀ। ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ, ਮੈਂ ਗੱਲ ਵੀ ਕੀਤੀ ਉਹਦੇ ਨਾਲ।
ਜੀ।
ਅਤੇ ਫਿਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਘਾਮਣ ਚਲੇ ਗਏ। ਇੱਕ ਡੋਗੀ ਸੀ ਛੋਟਾ ਜਿਹਾ, ਉਹਨੂੰ ਨਾਲ ਲੈ ਕੇ ਘੁਮਾਉਣ ਚਲਿਆ ਗਿਆ ਕਾਰ ਦੇ ਵਿੱਚ, ਉੱਥੇ ਮਿਸਹੈਪਨਿੰਗ ਹੋ ਗਈ।
ਬੱਚਾ ਗਾਣੇ ਗਾਉਣ ਦਾ ਵੀ ਸ਼ੌਂਕ ਰੱਖਦਾ ਸੀ, ਪਤਾ ਲੱਗਿਆ।
ਹਾਂ, ਬਹੁਤ ਅੱਛਾ ਗਾਇਕ ਸੀਗਾ ਜੀ, ਬਹੁਤ ਰਾਈਟਰ ਬਹੁਤ ਵਧੀਆ ਸੀ।
ਜੀ।
ਅਤੇ ਉੱਥੇ ਬੜੇ ਦੋਸਤ ਇਹਦੇ ਕਹਿੰਦੇ ਸੀ ਵੀ ਅਸੀਂ ਤੇਰੀ ਐਲਬਮ ਕਰਾਉਣੀ ਆ। ਹੁਣ ਇੱਥੇ ਆਉਣਾ ਸੀ, ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ, ਅਤੇ
ਤੇ ਪਤਾ ਲੱਗਿਆ ਉਹਨਾਂ ਦੇ ਜਿਹੜੇ ਮੈਸੇਜ ਹੋਣ ਵਾਲੇ ਸੀ, ਉਹ ਵੀ ਆ ਗਏ ਸੀ।
ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ। ਉਹ ਮਤਲਬ 2-3 ਦਿਨ ਪਹਿਲਾਂ ਆਈ ਆ, ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਹ ਸਾਨੂੰ ਬਹੁਤ ਵੱਡਾ ਉਸ ਗੱਲ ਦਾ ਵੀ ਸਦਮਾ, ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ, ਉਹ ਬੇਟੀ ਵੀ ਆਈ ਸੀ, ਬੜਾ ਅਸੀਂ ਆਉਣ 'ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ। ਹੁਣ ਥੋੜ੍ਹੇ ਦਿਨ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਅਤੇ ਬਹੁਤ ਵੱਡਾ ਅਨਿਆਂ ਹੋ ਗਿਆ, ਪਰਮਾਤਮਾ ਨੇ ਬਹੁਤ ਵੱਡਾ ਧੱਕਾ ਕਰ।
ਹਰ ਬੰਦੇ ਨੂੰ ਖਬਰ ਮਿਲੀ ਤਾਂ ਉਹਨੇ ਬੜਾ ਉਹਦੇ ਮਨ ਨੂੰ ਠੇਸ ਲੱਗੀ, ਦੁੱਖ ਆਇਆ।
ਹਾਂਜੀ, ਸਾਰਿਆਂ ਨੇ ਜੀ ਇੱਥੇ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ, ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਦੇ ਮੇਰੇ ਹੋਰ ਪਹਿਲਾਂ ਮਹਿਕਮੇ ਦੇ ਸਾਥੀ ਨੇ, ਸਾਰਿਆਂ ਨੇ ਬਹੁਤ ਦੁੱਖ ਮਨਾਇਆ, ਸਾਰੇ ਆ ਰਹੇ ਨੇ। ਪਰ ਕੀ ਕੀਤਾ ਜਾ ਸਕਦਾ, ਪਰਮਾਤਮਾ ਦਾ ਭਾਣਾ, ਇਹਦੇ ਵਿੱਚ ਕੁਛ ਕੀਤਾ ਨਹੀਂ ਜਾ ਸਕਦਾ। ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸਾਡੇ, ਅਤੇ ਬੜਾ ਹੀ ਹੋਣਹਾਰ ਨੌਜਵਾਨ ਸੀਗਾ ਅਤੇ ਬੜਾ ਹੀ ਐਨਰਜੈਟਿਕ ਸੀਗਾ, ਪੜ੍ਹਨ ਦੇ ਵਿੱਚ ਬਹੁਤ ਅੱਛਾ ਸੀਗਾ, ਪਰ ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਸਾਡਾ ਪਰਿਵਾਰ ਦਾ ਘਾਟਾ ਪੂਰਾ ਨਹੀਂ ਹੋ ਸਕਦਾ।